ਤਾਂ ਹਰ ਗਲੀ 'ਚ ਇੱਕ MLA ਤੇ ਵਜ਼ੀਰ ਤੁਰੇ ਫਿਰਦੇ ਆ, ਕੀ ਹਾਲਾਤ ਤੁਹਾਨੂੰ ਕੀ ਲੱਗਦੇ ਆ?
ਦੇਖੋ ਜੀ, MLA ਤੇ ਵਜ਼ੀਰ ਉਦੋਂ ਤੁਰੇ ਫਿਰਦੇ ਨੇ ਜਦੋਂ ਲੋਕ ਬੁਲਾਉਂਦੇ ਨੇ, ਜਦੋਂ ਲੋਕਾਂ ਦਾ ਪਿਆਰ ਨਜ਼ਰ ਆਉਂਦਾ। ਸੋ ਇਹ ਮੈਂ ਧੰਨਵਾਦ ਕਰਦਾ ਡੇਰਾ ਬਾਬਾ ਨਾਨਕ ਵਾਲੇ ਲੋਕਾਂ ਦਾ, ਹਲਕੇ ਵਾਲਿਆਂ ਦਾ, ਜਿਨ੍ਹਾਂ ਨੇ ਇੰਨਾ ਸਾਨੂੰ ਮੋਹ ਪਿਆਰ ਵਿਖਾਲਿਆ। ਔਰ ਇਹ ਮੋਹ ਪਿਆਰ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਤਬਦੀਲ ਹੋਊਗਾ, ਇਹ ਪ੍ਰਤੱਖ ਤੁਸੀਂ ਵੀ ਸਾਹਮਣੇ ਹੋ ਔਰ ਤੁਹਾਡੇ ਨਜ਼ਰ
ਸ਼ੁਰੂ ਹੋ ਗਿਆ, 2 ਦਿਨ ਬਾਅਦ ਚੋਣ ਪ੍ਰਚਾਰ ਖਤਮ ਹੋ ਜਾਣਾ।
ਬਿਲਕੁਲ ਜੀ।
ਕੀ ਲੱਗਦਾ ਹਾਲਾਤ?
ਹਾਲਾਤ ਬਹੁਤ ਵਧੀਆ ਜੀ। ਆਮ ਆਦਮੀ ਪਾਰਟੀ ਦੀ ਹੱਕ 'ਚ ਜਾ ਰਹੇ ਨੇ, ਗੁਰਦੀਪ ਰੰਧਾਵੇ ਦੇ ਹੱਕ 'ਚ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਚਾਹੁੰਦੇ ਨੇ, ਕਿਉਂਕਿ ਸਰਕਾਰ ਜਿਹੜੀ ਹੈ 2.5 ਸਾਲ ਰਹਿੰਦੀ ਹੈ ਕਰੀਬ ਹਾਲੇ 2.5 ਸਾਲ ਜਿਹੜੀ ਰਹਿੰਦੀ ਹੈ ਸਰਕਾਰ, ਲੋਕਾਂ ਦੀ ਇੱਕੋ ਇੱਕ ਸੋਚ ਹੈ ਵੀ ਆਪਾਂ ਜਿਹੜਾ ਸਰਕਾਰ ਦੇ ਵਿੱਚ ਆਪਣਾ MLA ਬਣਾ ਕੇ ਭੇਜੀਏ ਤਾਂ ਜੋ ਕਿ ਆਪਣਾ ਹਿੱਸਾ ਜਿਹੜਾ ਡੇਰਾ ਬਾਬਾ ਨਾਨਕ ਦਾ ਉਹ ਵੀ ਲੈ ਕੇ ਆ ਸਕੇ।
ਅਰਵਿੰਦ ਕੇਜਰੀਵਾਲ ਜਾਂ ਭਗਵੰਤ ਸਿੰਘ ਮਾਨ ਵੀ ਇਹ 2 ਦਿਨਾਂ 'ਚ ਚੱਕਰ ਲਾਉਣਗੇ?
ਨਹੀਂ ਜੀ, ਹਾਲੇ ਕੋਈ ਐਸਾ ਪਲਾਨ ਨਹੀਂ ਹੈਗਾ ਔਰ ਜਦੋਂ ਵੀ ਉਹਨਾਂ ਦਾ ਲੱਗੂਗਾ ਮੈਸੇਜ ਜ਼ਰੂਰ ਤੁਹਾਨੂੰ ਕਨਵੇ ਕੀਤਾ ਜਾਊਗਾ।
ਤੁਸੀਂ ਮੈਂਬਰ ਪਾਰਲੀਮੈਂਟ ਦੀ ਵੀ ਚੋਣ ਲੜੀ ਹੈ, ਪਰ ਡੇਰਾ ਬਾਬਾ ਨਾਨਕ ਹਲਕੇ ਦੀ ਇੱਕ ਸਿਫਤ ਰਹੀ ਹੈ ਕਿ ਇੱਕ ਰਾਤ 'ਚ ਇਲੈਕਸ਼ਨ ਪਲਟ ਜਾਂਦਾ ਹੁੰਦਾ, ਜ਼ੋਰ ਜਿੰਨਾ ਮਰਜ਼ੀ ਲਾ ਲਓ।
ਦੇਖੋ ਜੀ, ਮੈਨੂੰ ਲੱਗ ਗਿਆ ਪਤਾ ਵੀ ਜਿੱਥੋਂ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਇਹ ਤਕਰੀਬਨ ਸਾਨੂੰ ਕਈ ਸਰਪੰਚਾਂ ਨੇ ਵੀ ਦੱਸਿਆ ਵੀ ਰਾਤੋਂ ਰਾਤ ਹੀ ਇਲੈਕਸ਼ਨ ਪਲਟ ਜਾਂਦੀ ਹੈ ਜੀ, ਇੱਥੇ ਪੈਸਾ ਚੱਲਦਾ ਹੈ, ਸ਼ਰਾਬ ਚੱਲਦੀ ਹੈ ਜੀ, ਸੂਟ ਤੱਕ ਰਾਸ਼ਨ ਦੀਆਂ ਜਿਹੜੀਆਂ ਮੈਂ ਕਹਿ ਸਕਦਾ ਵੀ ਉਹ ਥੈਲੇ ਜਾਂਦੇ ਨੇ। ਸੋ ਇਹਦੇ ਵਿੱਚੋਂ ਸਾਨੂੰ ਇਹ ਹੈ ਵੀ ਆਪਾਂ ਕਿਸੇ ਵੀ ਵੇਖੋ, ਇਹ ਲੋਕਾਂ ਨੂੰ ਮੌਕਾ ਮਿਲਦਾ ਵਿਚਾਰੇ ਜਿਹੜੇ ਮੈਂ ਕਹਿ ਸਕਦਾ ਵੀ ਉਹ ਲੋਕ ਨੇ ਜਿਹੜੇ ਵਿਚਾਰੇ ਮਾਤੜ ਸਾਥ ਨੇ, ਉਹ ਮੈਨੂੰ ਲੱਗਦਾ ਵੀ ਜਿਹੜੇ ਲੈਂਦੇ ਨੇ। ਸੋ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਆਪਾਂ ਇਹੋ ਬੇਨਤੀ ਕਰਦੇ ਹਾਂ, ਅਸੀਂ ਹੈਗੇ ਆਮ ਆਦਮੀ ਪਾਰਟੀ ਵਾਲੇ, ਝਾੜੂ ਵਾਲੇ, ਸਾਡੇ ਕੋਲ ਨਾ ਤੇ ਪੈਸਾ ਖਰਚਿਆ ਜਾਣਾ, ਨਾ ਸਾਡੇ ਕੋਲ ਸ਼ਰਾਬ ਦਿੱਤੀ ਜਾਣੀ, ਨਾ ਸਾਡੇ ਕੋਲ ਸੂਟ ਦਿੱਤੇ ਜਾਣੇ, ਨਾ ਸਾਡੇ ਕੋਲ ਰਾਸ਼ਨ ਦਿੱਤਾ ਜਾਣਾ। ਪਰ ਹਾਂ, ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ ਉਹ ਹੈਗੀਆਂ ਨੇ ਤਗੜੀਆਂ। ਇਹ ਜੋ ਦੇਣ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਇੱਕ ਸੰਦੇਸ਼ ਆਪਣੇ ਲੋਕਾਂ ਨੂੰ ਦੇਣਾ ਚਾਹੁੰਦਾ ਵੀ ਜੋ ਦੇਣ ਲੈ ਲੈਣਾ, ਮਨਾ ਨਹੀਂ ਕਰਨਾ। ਔਰ ਬੇਨਤੀ ਇਹੋ ਹੈ ਵੀ ਵੇਖ ਲਿਓ ਵੀ ਜੇ ਕਿਤੇ ਥੋੜ੍ਹੇ ਦੇਣ ਤੇ ਇਹ ਕਹਿਣਾ ਵੀ ਪਰਿਵਾਰ ਵੱਡਾ ਹੈ, ਵੱਧ ਚਾਹੀਦਾ। ਜੇ ਕਿਤੇ ਰਾਸ਼ਨ ਦੀਆਂ ਥੈਲੀਆਂ ਦੋ ਕੁ ਹੋਣ ਤੇ ਇਹ ਦੱਸ ਦੇਣ ਵੀ ਨਹੀਂ ਜੀ, ਪਰਿਵਾਰ ਸਾਡੇ 10 ਜੀਅ ਨੇ, ਇੱਥੇ ਘੱਟੋ ਘੱਟ ਨਹੀਂ 20 ਚਾਹੀਦੀਆਂ। ਜੇ ਪੈਸੇ ਦੇਣ ਤੇ ਇਹ ਵੀ ਦੱਸ ਦੇਣਾ ਵੀ ਪਰਿਵਾਰ ਵੱਡਾ ਹੈ, ਵੱਧ ਚਾਹੀਦੇ। ਜੋ ਦੇਣ ਲੈ ਲਿਓ, ਮਨ੍ਹਾ ਨਹੀਂ ਕਰਨਾ, ਪਰ ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਪਾ ਦਿਓ, ਕਿਉਂਕਿ ਅਸੀਂ ਤੁਹਾਡੇ ਬੱਚਿਆਂ ਦੇ, ਅਸੀਂ ਤੁਹਾਡੇ ਬਜ਼ੁਰਗਾਂ ਦੇ, ਅਸੀਂ ਆਪਣੇ ਨੌਜਵਾਨਾਂ ਦੇ ਹੱਕ ਲਈ ਕੰਮ ਕਰਨਾ ਚਾਹੁੰਦੇ ਹਾਂ। ਜੇ ਅੱਜ ਅਸੀਂ ਵੀ ਪੈਸੇ ਦੇ ਕੇ ਜਾਂ ਅਸੀਂ ਵੀ ਇਲੈਕਸ਼ਨਾਂ 'ਤੇ ਪੈਸਾ ਖਰਚ ਕੇ ਵੋਟਾਂ ਲਵਾਂਗੇ, ਤੇ ਫਿਰ ਪਹਿਲਾਂ ਨੂੰ ਸਭ ਤੋਂ ਪਹਿਲਾਂ ਹਰ ਲੀਡਰ ਦੇ ਮਾਈਂਡ 'ਚ ਹੁੰਦਾ ਵੀ ਯਾਰ ਜੇ ਮੈਂ ਪੈਸਾ ਖਰਚਿਆ, ਪਹਿਲਾਂ ਮੈਂ ਪੈਸਾ ਪੂਰਾ ਕਰਾਂ। ਅਸੀਂ ਇਹ ਪੈਸੇ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਅਸੀਂ ਲੋਕਾਂ ਦੇ ਦਿਲਾਂ 'ਤੇ ਰਾਜ ਕਰਨਾ ਚਾਹੁੰਦੇ
ਵਿਰੋਧੀ ਧਿਰ ਕਹਿੰਦੀ ਆ ਕਿ ਸਾਰੀ ਸਰਕਾਰ ਲੱਗੀ ਹੋਈ ਹੈ ਡੇਰਾ ਬਾਬਾ ਨਾਨਕ ਚੋਣ ਦੇ ਵਿੱਚ, ਪਰ ਕਾਂਗਰਸ ਨੂੰ ਤੇ ਰੰਧਾਵਾ ਪਰਿਵਾਰ ਨੂੰ ਨਹੀਂ ਹਰਾ ਪਾਏ।
ਹਾਂ। ਦੇਖੋ ਜੀ, ਮੈਂ ਤੁਹਾਡੀ ਗੱਲ ਨਾਲ, ਤੁਸੀਂ ਕਹਿ ਰਹੇ ਹੋ ਵੀ ਸਾਰੀ ਸਰਕਾਰ ਲੱਗੀ ਹੋਈ ਹੈ। ਮੈਂ ਕਹਿਣਾ ਚਾਹੁੰਦਾ ਜੀ, ਰੰਧਾਵਾ ਸਾਹਿਬ ਕਿਹੜੀ ਪਾਰਟੀ ਦੇ ਨੇ? ਰੰਧਾਵਾ ਸਾਹਿਬ ਦੀ ਕੋਈ ਪਰਸਨਲ ਪਾਰਟੀ ਹੈ? ਇੱਥੇ ਪ੍ਰਤਾਪ ਬਾਜਵਾ ਜੀ ਹੋ ਕੇ ਗਏ ਨੇ, ਤ੍ਰਿਪਤ ਬਾਜਵਾ ਜੀ ਕੰਮ ਕਰ ਰਹੇ ਨੇ, ਸੋ ਸਾਰੇ ਜਿਹੜੇ ਲੀਡਰ ਨੇ ਉਹ ਕੰਮ ਕਰ ਰਹੇ ਨੇ। ਅੰਮ੍ਰਿਤਸਰੋਂ MLA ਆ ਰਹੇ ਨੇ, ਪਠਾਨਕੋਟੋਂ ਆ ਰਹੇ ਨੇ ਇਹਨਾਂ ਦੇ ਸਾਬਕਾ MLA, ਸਾਰੀ ਤੇ ਕਾਂਗਰਸ ਇੱਥੇ ਲੱਗੀ ਹੈ। ਸੋ ਕਹਿਣ ਦਾ ਭਾਵ ਇਹਨਾਂ ਨੂੰ ਹੁਣ ਸਾਡੀ ਸਰਕਾਰ ਨਜ਼ਰ ਆ ਰਹੀ ਹੈ, ਜਿਹੜੇ ਇਹਨਾਂ ਦੇ ਬੰਦੇ ਪਹਿਲਾਂ ਪੁਰਾਣੀਆਂ ਸਰਕਾਰਾਂ 'ਚ ਰਹੇ ਉਹ ਨਹੀਂ ਨਜ਼ਰ ਆ ਰਹੇ। ਸੋ ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਪਿਆ ਵਾ। ਗੱਲ ਆਪਾਂ ਇਹ ਨਾ ਕਹੀਏ ਵੀ ਰੰਧਾਵੇ ਦੀ ਇਲੈਕਸ਼ਨ ਆ, ਗੱਲ ਇਲੈਕਸ਼ਨ ਹੈਗੀ ਹੈ ਕਾਂਗਰਸ ਪਾਰਟੀ ਦੀ, ਉਹਨਾਂ ਦੀ ਵੀ ਪਾਰਟੀ ਪੂਰਾ ਜ਼ੋਰ ਲਾ ਰਹੀ ਹੈ। ਸੋ ਲੜਾਈ ਹੈ, ਘੋਲ ਹੈ, ਕਬੱਡੀ ਹੈ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ, ਉਹ ਨੈਚੁਰਲੀ ਪ੍ਰਤੱਖ ਹੁੰਦਾ ਵੀ ਆਇਆ।
ਕਹਿੰਦੇ ਆਖਰੀ ਰਾਤ ਰਾਜਸਥਾਨ ਚੋਂ ਬੜੀਆਂ ਗੱਡੀਆਂ ਆ ਜਾਂਦੀਆਂ।
<laughs> ਇਹ ਤੁਹਾਨੂੰ ਜ਼ਿਆਦਾ ਸਾਡੇ ਨਾਲੋਂ ਵੀ ਪਤਾ ਵੀ ਰਾਜਸਥਾਨ ਚੋਂ ਗੱਡੀਆਂ ਆਉਂਦੀਆਂ ਨੇ, ਪਰ ਕੋਈ ਗੱਲ ਨਹੀਂ। ਦੇਖੋ, ਇਹ ਡੇਰਾ ਬਾਬਾ ਨਾਨਕ ਹਲਕੇ ਵਾਲਿਆਂ ਨੇ ਲੰਮੇ ਅਰਸੇ ਤੋਂ ਇਹਨਾਂ ਨੂੰ ਮੌਕੇ ਦਿੱਤੇ ਨੇ, ਪਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਵੀ ਪਤਾ ਹੈ ਵੀ ਨਾ ਤੇ 2.5 ਸਾਲ ਇਹ ਕੁਛ ਲਿਆ ਸਕਦੇ ਨੇ। ਜੇ ਆਪਾਂ ਆਪਣਾ MLA ਜਿਤਾਉਂਦੇ ਹਾਂ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੇ ਉਹਨਾਂ ਦਾ ਗੁਰਦੀਪ ਰੰਧਾਵਾ ਜਿਤਾਉਂਦੇ ਹਾਂ, ਤੇ ਫਿਰ ਹੀ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦਾ ਹੋਰ ਡਬਲ ਵਿਕਾਸ ਹੋ ਸਕਦਾ। ਗੱਡੀਆਂ ਭਾਵੇਂ ਜਿੱਥੋਂ ਮਰਜ਼ੀ ਆ ਜਾਣ, ਜੋ ਕੁਝ ਮਰਜ਼ੀ ਹੋ ਜਾਵੇ, ਜਿਹੜੀਆਂ ਵੋਟਾਂ ਨੇ ਉਹ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਪਾਉਣੀਆਂ ਨੇ। ਔਰ ਮੈਨੂੰ ਇਸ ਵਾਰ ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਉੱਤੇ ਪੂਰਾ ਯਕੀਨ ਹੈ, ਕਿਉਂਕਿ ਮੈਂ MP ਦੀ ਇਲੈਕਸ਼ਨ 'ਚ ਵੀ ਆਇਆ ਸੀ, ਉਹਦੇ ਨਾਲੋਂ ਤੇ ਹੁਣ ਨਾਲੋਂ ਮੈਨੂੰ ਜ਼ਮੀਨ ਅਸਮਾਨ ਦਾ ਜਿਹੜਾ ਫਰਕ ਨਜ਼ਰ ਆ ਰਿਹਾ।
ਇੱਕ ਅਫਵਾਹ ਚੱਲਦੀ ਪਈ ਹੈ ਕੱਲ੍ਹ ਦੀ ਕਿ ਕੋਈ ਵੱਡਾ ਚਿਹਰਾ ਕਿਸੇ ਹੋਰ ਪਾਰਟੀ ਦਾ ਆਮ ਆਦਮੀ ਪਾਰਟੀ 'ਚ ਆਉਣ ਲੱਗਾ, ਉਹ ਪਰਦਾ ਚੁੱਕੋਗੇ ਜਿਹੜਾ?
ਸੋ ਨਹੀਂ, ਮੇਰੇ ਹਾਲੇ ਧਿਆਨ 'ਚ ਨਹੀਂ। ਜੇ ਆ ਜਾਵੇ ਵੱਡਾ ਚਿਹਰਾ ਤੇ ਉਹਦਾ ਵੀ ਜੀ ਆਇਆਂ ਨੂੰ ਆਖਦੇ ਹਾਂ ਜੀ। ਸਾਡੀ ਪਾਰਟੀ ਦੇ ਦਰਵਾਜ਼ੇ ਖੁੱਲ੍ਹੇ ਨੇ, ਜਿਹੜੇ ਵਧੀਆ ਲੋਕ ਕੰਮ ਕਰਨ ਵਾਲੇ ਨੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਔਰ ਇਹੋ ਕਹਾਂਗੇ ਵੀ ਤਗੜੇ ਹੋ ਕੇ ਪਾਰਟੀ ਦਾ ਆਪਣਾ ਜਿਹੜਾ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਪਾਰਟੀ, ਦਿੱਲੀ 'ਚ ਸਰਕਾਰ ਆ ਗਈ, ਪੰਜਾਬ 'ਚ ਆ ਗਈ, ਆਪਾਂ ਤੇ ਚਾਹੁੰਦੇ ਹੁਣ ਹੋਰ ਸਟੇਟਾਂ 'ਤੇ ਵੀ ਪਹੁੰਚੀਏ। ਸੋ ਜੀ ਆਇਆਂ ਨੂੰ ਉਹਨਾਂ ਦਾ ਜੇ ਆਉਣਾ ਚਾਹੁੰਦੇ।
ਸੁਖਜਿੰਦਰ ਰੰਧਾਵਾ ਦਾ ਕਹਿਣਾ ਹੈ ਕਿ ਜ਼ਿਆਦਾਤਰ ਜਿਹੜੇ ਅਕਾਲੀ ਦਲ ਨੇ ਉਹ ਕਾਂਗਰਸ ਜੁਆਇਨ ਕੀਤੀ। ਅਕਾਲੀ ਦਲ ਨੇ ਜਿਹੜੇ ਵਰਕਰ ਆ ਉਹ ਕਾਂਗਰਸ ਜੁਆਇਨ ਕਰ ਗਏ।
ਜ਼ਿਆਦਾਤਰ ਅਕਾਲੀ ਦਲ ਦੇਖੋ ਜੀ, ਉਹ ਤੇ ਜੇ ਤੁਸੀਂ ਉਹਨਾਂ ਦੇ ਕਹਿਣ ਤੇ ਮੰਨੀ ਜਾਓਗੇ ਨਾ, ਤੇ ਉਹ ਉਹਨਾਂ ਦੀ ਤੁਸੀਂ ਇੱਕ ਵੀਡੀਓ ਵੇਖੀ ਹੋਊਗੀ, ਵਾਇਰਲ ਹੋ ਰਹੀ ਹੈ ਵੀ ਜਿਹਦੇ 'ਚ ਕਹਿ ਰਿਹਾ ਹੈ ਵੀ ਜਿਹੜਾ ਭਗਵੰਤ ਸਿੰਘ ਨਹੀਂ ਮਗਰ ਲਾਉਂਦਾ, ਠੀਕ ਹੈ, ਉਹ ਵੀ ਸੁਣਿਆ ਹੋਊਗਾ ਤੁਸੀਂ ਟਰੋਲ ਜਿਹਾ ਜਿਹੜਾ ਕੀਤਾ, ਤੇ ਉਹ ਲੋਕਾਂ ਨੇ ਐਡਿਟ ਕਰਕੇ ਤੇ ਆਪ ਹੀ ਉਹਦੇ 'ਚ ਕਵਰ ਕਰਤਾ ਵੀ ਜੇ ਉਹ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਤੁਹਾਡੀਆਂ ਆਈਡੀਆਂ ਤੇ ਕਿਹੜਾ ਸਿੰਘ ਲਿਖਿਆ। ਸੋ ਕਹਿਣ ਦਾ ਭਾਵ ਉਹ ਤੇ ਰੋਜ਼ ਕੋਈ ਨਾ ਕੋਈ ਬਿਆਨ, ਕਦੀ ਕਿਸੇ ਦਾ ਬਿਆਨ, ਕਦੀ ਗੈਂਗਸਟਰਾਂ ਦਾ ਬਿਆਨ, ਕਦੀ ਕੁਛ ਬਿਆਨ, ਕਦੀ ਕੁਛ। ਉਹ ਲੋਕ ਉਹ ਨਾ ਸੁਣ ਸੁਣ ਕੇ ਹੁਣ ਅੱਕ ਚੁੱਕੇ ਨੇ, ਹੁਣ ਥੋੜ੍ਹਾ ਜਿਹਾ ਬਦਲਾਅ ਕਰਨਗੇ।
ਕ੍ਰਿਸਚਨ ਭਾਈਚਾਰੇ ਬਾਰੇ ਕੀ ਕਹੋਗੇ ਨੇਤਾ ਜੀ? ਬਹੁਤ ਵੱਡੀ ਤਾਦਾਦ ਹੈ ਇਸ ਹਲਕੇ ਵਿੱਚ, ਉਹਨਾਂ ਬਾਰੇ ਕੀ?
ਬਿਲਕੁਲ ਜੀ। ਦੇਖੋ ਜੀ, ਕ੍ਰਿਸਚਨ ਭਾਈਚਾਰਾ ਸਾਡੇ ਨਾਲ ਚਟਾਨ ਬਣ ਕੇ ਖੜ੍ਹਾ ਜੀ। ਰੋਜ਼ ਮੇਰੇ ਵੀ ਫੋਨ ਤੇ ਮੈਸੇਜ ਆਉਂਦੇ ਨੇ। ਅਸੀਂ ਆਪਣਾ ਵਰਕ ਕਰ ਰਹੇ ਹਾਂ, ਸਾਡੀ ਟੀਮ, ਸਾਡਾ ਭਾਈਚਾਰਾ ਉਹ ਆਪਣਾ ਵਰਕ ਕਰ ਰਿਹਾ ਜੀ। ਡੇਲੀ ਦੇ ਉਹ 20 20 25 25 ਮੀਟਿੰਗਾਂ ਉਹ ਵੀ ਕਰ ਰਹੇ ਨੇ, ਆਪਣੇ ਬਿਹਾਫ ਤੇ ਕਰ ਰਹੇ ਨੇ, ਔਰ ਆਪਾਂ ਰਿਣੀ ਆ ਉਹਨਾਂ ਦੇ ਵੀ ਉਹਨਾਂ ਨੇ ਸਾਥ ਦਿੱਤਾ। ਵੇਖੋ, ਹਰ ਗੱਲ ਕਿਉਂਕਿ ਇੱਥੋਂ ਦੇ ਲੋਕਾਂ ਨੇ ਪਰਖਿਆ ਵੀ ਆ, ਇੱਥੋਂ ਦੇ ਲੋਕਾਂ ਨੇ ਜਿਤਾਇਆ ਵੀ, ਇੱਕ ਜ਼ਿੰਮੇਵਾਰੀ ਦੀ ਇੱਕ ਭਾਵੇਂ ਸਰਪੰਚ ਲਾ ਲਓ, ਸਰਪੰਚ ਜਦੋਂ ਜਿੱਤਦਾ ਉਹਦੇ ਸਿਰ ਤੇ ਜ਼ਿੰਮੇਵਾਰੀ ਦੀ ਪੱਗ ਹੁੰਦੀ, ਜਦੋਂ MLA ਕੋਈ ਬਣਾਉਂਦਾ ਤੇ ਉਹਦੇ ਸਿਰ ਤੇ ਇੱਕ ਹਲਕੇ ਦੀ ਪੱਗ ਹੁੰਦੀ ਹੈ। ਸੋ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਹਲਕੇ ਨੂੰ ਡੀਲ ਕਰਨਾ, ਕਿਸ ਤਰ੍ਹਾਂ ਲੋਕ।